ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਆ ਜਿਹੜੀ ਫਤਿਹ ਨਾਲ ਕਰਨੀ ਹੈ। ਕਿਉਂ? ਕਿਉਂਕਿ ਅਸੀਂ ਫੈਸਲਾ ਕੀਤਾ ਹੈ ਕਿ ਕੁਝ ਬਲੌਗ ਤੁਹਾਡੇ ਨਾਲ ਅਜਿਹੇ ਸਾਂਝੇ ਕੀਤੇ ਜਾਣ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਉਹਨਾਂ ਪੁਰਾਤਨ ਗੁਰਧਾਮਾਂ ਬਾਰੇ ਹੋਣ, ਜਿਹੜੇ ਪੁਰਾਤਨ ਗੁਰਧਾਮ, ਇਤਿਹਾਸਕ ਅਸਥਾਨ ਸਿੱਖ ਸੰਗਤਾਂ ਦੀ ਪਹੁੰਚ ਜਾਂ ਨਜ਼ਰੀਏ ਤੋਂ ਹਲੇ ਵਾਂਝੇ ਨੇ, ਜਿੱਥੇ ਸਿੱਖ ਸੰਗਤਾਂ ਦੀ ਬਹੁਤੀ ਪਹੁੰਚ ਨਹੀਂ ਤੇ ਸਿੱਖ ਸੰਗਤਾਂ ਉਹਨਾਂ ਪਵਿੱਤਰ ਅਸਥਾਨਾਂ ਤੋਂ ਨਾਵਾਕਫ ਨੇ, ਪਤਾ ਨਹੀਂ ਕਿ ਕਿੱਥੇ ਨੇ। ਇੱਕ ਤਜਰਬਾ ਅਸੀਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਕਰਨ ਵਾਲੇ ਹਾਂ। ਹਿਮਾਚਲ ਪ੍ਰਦੇਸ਼ ਦੇ ਨਾਲ ਰੋਪੜ ਜ਼ਿਲ੍ਹੇ ਦਾ ਹਿੱਸਾ ਲੱਗਦਾ ਹੈ ਤੇ ਉਸ ਹਿੱਸੇ ਦਾ ਆਖਰੀ ਪਿੰਡ ਹੈ। ਪਿੰਡ ਦਾ ਨਾਂ ਹੈ ਨਾਂ ਹੈ ਰੰਗਪੁਰ ਬੜੀ। ਰੰਗਪੁਰ ਬੜੀ ਪਿੰਡ ਦੇ ਵਿੱਚ ਇੱਕ ਪਹਾੜਾਂ ਦੇ ਉੱਤੇ ਜਾ ਕੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜੋ ਕਿ ਸਿੱਖ ਇਤਿਹਾਸ ਨਾਲ ਜਿਸ ਦਾ ਗਹਿਰਾ ਤੇ ਗੂੜ੍ਹਾ ਸੰਬੰਧ ਹੈ। ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ mumtajgarhsahib। ਮੁਮਤਾਜਗੜ੍ਹ ਕਿਉਂ? ਇਹ ਗੁਰਦੁਆਰਾ ਬੀਬੀ ਮੁਮਤਾਜ਼ ਬੇਗਮ ਦੀ ਯਾਦ ਵਿੱਚ ਬਣਿਆ ਹੋਇਆ। ਸੰਘਣੇ ਜੰਗਲਾਂ ਦੇ ਵਿੱਚੋਂ ਜਾਣਾ ਪੈਂਦਾ ਤੇ ਇਸ ਉਚਾਈ ਵਾਲੇ ਥਾਂ ਤੇ ਜਾ ਕੇ, ਜਿੱਥੇ ਹਿਮਾਚਲ ਦੇ, ਬੱਦੀ ਦੇ, ਨਾਲਾਗੜ੍ਹ ਦੇ ਪਹਾੜ ਨੇ ਜਿਹੜੇ ਉਹ ਬਹੁਤ ਨੀਵੇਂ ਲੱਗਦੇ ਨੇ, ਛੋਟੇ ਲੱਗਦੇ ਨੇ, ਬਹੁਤ ਉੱਚੀ ਥਾਂ ਤੇ ਬਣੇ ਇਸ ਪਵਿੱਤਰ ਅਸਥਾਨ ਬਾਰੇ ਬਹੁਤ ਸਿੱਖ ਸੰਗਤਾਂ ਨੂੰ ਘੱਟ ਜਾਣਕਾਰੀ ਹੋਵੇਗੀ। mumtajgarhsahib ਇਸ ਗੁਰਦੁਆਰਾ ਸਾਹਿਬ ਦਾ ਨਾਂ ਕਿਉਂ ਹੈ? ਕਿਉਂਕਿ ਇਹ ਬੀਬੀ ਮੁਮਤਾਜ਼ ਬੇਗਮ ਦੀ ਯਾਦ ਵਿੱਚ ਬਣਿਆ ਹੋਇਆ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨਾਲ ਸੰਬੰਧਿਤ ਛੇ ਪੋਹ ਸਤਾਰਾਂ ਸੌ ਇਕਾਹਠ ਬਾਹਠ ਬਿਕਰਮੀ ਨੂੰ ਜਦੋਂ ਅਨੰਦਪੁਰ ਸਾਹਿਬ ਛੱਡ ਕੇ ਸਤਿਗੁਰੂ ਜੀ ਭੱਠਾ ਸਾਹਿਬ ਦੀ ਧਰਤੀ ਤੇ, ਬਹੁਤ ਸੰਖੇਪ ਸ਼ਬਦਾਂ ਵਿੱਚ ਆਵਾਂ ਮੈਂ, ਇੱਕ ਭੱਠੇ ਤੇ ਪੁੱਜਦੇ ਨੇ। ਭੱਠੇ ਦਾ ਮਾਲਕ ਨਿਹੰਗ ਖਾਨ ਉਸ ਦਾ ਨਾਮ ਹੈ, ਗੁਰੂ ਘਰ ਦਾ ਸ਼ਰਧਾਲੂ ਹੈ। ਸਤਿਗੁਰੂ ਜੀ ਉਹਦੇ ਘਰ ਦੇ ਵਿੱਚ ਰਹਿੰਦੇ ਨੇ ਤੇ ਭਾਈ ਬਚਿੱਤਰ ਸਿੰਘ ਜੋ ਕਿ ਜ਼ਖਮੀ ਹਾਲਤ ਵਿੱਚ ਨਿਹੰਗ ਖਾਨ ਨੂੰ ਸੌਂਪ ਦਿੱਤਾ ਜਾਂਦਾ ਹੈ, ਸਤਿਗੁਰੂ ਜੀ ਅੱਗੇ ਚਮਕੌਰ ਸਾਹਿਬ ਵੱਲ ਚਲੇ ਜਾਂਦੇ ਨੇ। ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਉਸ ਦੀ ਸੇਵਾ ਸੰਭਾਲ ਵਾਸਤੇ ਦੱਸਿਆ ਜਾਂਦਾ ਹੈ ਤੇ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਜਦੋਂ ਛੱਡਿਆ ਗਿਆ ਤੇ ਪਰਿਵਾਰ ਉਹਦੀ ਸੇਵਾ ਵਿੱਚ ਲੱਗ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ? ਮੁਗਲ ਫੌਜਾਂ ਲੱਭਦੀਆਂ ਲੱਭਦੀਆਂ ਸਿੱਖਾਂ ਨੂੰ ਨਿਹੰਗ ਖਾਨ ਦੇ ਘਰ ਵਿੱਚ, ਹਵੇਲੀ ਵਿੱਚ ਪੁੱਜਦੀਆਂ ਨੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਸਿੱਖ ਭਾਈ ਬਚਿੱਤਰ ਸਿੰਘ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦਾ ਹੈ, ਜਿੱਥੇ ਉਸ ਦੀ ਧੀ ਮੁਮਤਾਜ਼ ਭਾਈ ਬਚਿੱਤਰ ਸਿੰਘ ਦੀ ਮੱਲ੍ਹਮ ਪੱਟੀ ਕਰਦੇ। ਸਾਰੀ ਹਵੇਲੀ ਦੀ ਤਲਾਸ਼ੀ ਲਈ ਜਾਂਦੀ ਹੈ। ਜਦੋਂ ਉਸ ਕਮਰੇ ਕੋਲ ਪੁਲਿਸ ਪੁੱਜਦੀ ਹੈ, ਸੈਨਿਕ ਪੁੱਜਦੇ ਨੇ ਤੇ ਨਿਹੰਗ ਖਾਂ ਵੱਲੋਂ ਆਖ ਦਿੱਤਾ ਜਾਂਦਾ ਹੈ ਕਿ ਇਸ ਕਿਲ੍ਹੇ ਵਿੱਚ ਮੇਰਾ ਧੀ ਤੇ ਮੇਰਾ ਜਵਾਈ ਨੇ, ਤੇ ਉਸ ਕਮਰੇ ਦੀ ਤਲਾਸ਼ੀ ਲਈ ਨਹੀਂ ਲਈ ਜਾਂਦੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਜਦੋਂ ਭਾਈ ਬਚਿੱਤਰ ਸਿੰਘ ਨੂੰ ਸੌਂਪਿਆ ਸੀ, ਕੁਝ ਹਥਿਆਰ ਤੇ ਉਹਨਾਂ ਨੂੰ ਉਸ ਪਰਿਵਾਰ ਨੂੰ ਸੌਂਪੀ ਸੀ ਕਿ ਇਹ ਇਹ ਇਸ ਨੂੰ ਢਾਲ ਮੰਨਣਾ ਹੈ। ਸੋ ਸਤਿਗੁਰੂ ਜੀ ਤੋਂ ਇੱਥੋਂ ਚਲੇ ਗਏ ਨੇ ਤੇ ਭਾਈ ਬਚਿੱਤਰ ਸਿੰਘ ਬਾਅਦ ਵਿੱਚ ਸ਼ਹੀਦ ਹੋ ਜਾਂਦੇ ਨੇ ਤੇ ਬੀਬੀ ਮੁਮਤਾਜ਼ ਬੇਗਮ ਆ ਜਿਹੜੀ ਨਿਹੰਗ ਖਾਨ ਦੀ ਧੀ ਆ ਜਿਹੜੀ, ਉਹ ਇੱਕ ਲੜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਆ ਜਿਹੜੀ ਉਹਨੂੰ ਲੜ ਬੰਨ੍ਹ ਲੈਂਦੀ ਹੈ ਤੇ ਆਪਣੇ ਪਿਤਾ ਨੂੰ ਕਹਿੰਦੀ ਆ ਨਿਹੰਗ ਖਾਨ ਨੂੰ ਕਿ ਪਿਤਾ ਜੀ, ਤੁਸੀਂ ਮੈਨੂੰ ਭਾਈ ਬਚਿੱਤਰ ਸਿੰਘ ਨੂੰ ਮੇਰਾ ਪਤੀ ਕਹਿ ਕੇ ਲੋਕਾਂ ਨੂੰ, ਫੌਜਾਂ ਨੂੰ ਵਾਪਸ ਕੀਤਾ ਤੇ ਮੈਂ ਮਨੋ ਮਨੀ ਉਹਨਾਂ ਨੂੰ ਆਪਣਾ ਪਤੀ ਮੰਨ ਲਿਆ, ਉਹ ਸ਼ਹੀਦ ਹੋ ਗਏ ਨੇ, ਮੈਂ ਉਹਨਾਂ ਦੀ ਯਾਦ ਵਿੱਚ ਜ਼ਿੰਦਗੀ ਜਿਹੜੀ ਗੁਜ਼ਾਰਾਂਗੀ। ਸੋ ਬੀਬੀ ਮੁਮਤਾਜ਼ ਬੇਗਮ ਆਪਣੀ ਜ਼ਿੰਦਗੀ ਦਾ ਹਿੱਸਾ ਜਿਹੜਾ ਇੱਕ ਬਹੁਤ ਉੱਚੀ ਥਾਂ ਤੇ ਪਹਾੜ ਤੇ ਜਾ ਕੇ ਨਿਹੰਗ ਖਾਨ ਨੇ ਆਪਣੀ ਧੀ ਵਾਸਤੇ ਉੱਥੇ ਇੱਕ ਖੂਹ ਬਣਵਾਇਆ। ਉੱਚੀ ਪਹਾੜੀ ਦੇ ਉੱਤੇ ਜਾ ਕੇ ਪਿੰਡ ਬੜੀ ਦੇ ਵਿੱਚ, ਜਿਹੜਾ ਕਿ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਅਸੀਂ ਸਮਝਦੇ ਹਾਂ, ਤੇ ਉਹਦਾ ਜਦੋਂ ਉਸ ਸਥਾਨ ਤੇ ਬੀਬੀ ਦਾ ਤਪ ਸਥਾਨ ਬਣਾਇਆ ਤੇ ਇੱਕ ਸੌ ਤੀਹ ਸਾਲ ਤੋਂ ਵੱਧ ਉਮਰ ਬੀਬੀ ਨੇ ਇਸ ਸਥਾਨ ਤੇ ਤਪ ਕਰਦਿਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਗਤੀ ਕਰਦਿਆਂ ਗੁਜ਼ਾਰੀ। ਤੇ ਅੱਜ ਇਸ ਥਾਂ ਤੇ ਬਹੁਤ ਸੁੰਦਰ ਗੁਰਦੁਆਰਾ ਜਿਹੜਾ ਉਹ ਬਣਿਆ ਹੈ, ਬਹੁਤ ਉੱਚੀ ਥਾਂ ਤੇ ਬਣਿਆ ਹੈ। ਭਾਵੇਂ ਉੱਥੇ ਸੰਗਤਾਂ ਦੀ ਆਵਾਜਾਈ ਬਹੁਤ ਘੱਟ ਆ, ਘਣੇ ਸੰਘਣੇ ਜੰਗਲਾਂ ਦੇ ਵਿੱਚੋਂ ਹੋ ਕੇ ਜਾਣਾ ਪੈਂਦਾ। ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਰੂਟ ਆ ਜਿਹੜਾ ਉਹ ਦੱਸਣ ਦਾ ਯਤਨ ਕਰਦੇ ਹਾਂ। ਰੋਪੜ ਤੋਂ ਵੀਹ ਕਿਲੋਮੀਟਰ ਜੇ ਜਾਣਾ ਹੋਵੇ ਪਿੰਡ ਭੰਗਾਲਾ ਵਿੱਚੋਂ ਤੇ ਵੀਹ ਕਿਲੋਮੀਟਰ ਦੀ ਦੂਰੀ ਹੈ, ਪਰੰਤੂ ਜੇ ਰੋਪੜ ਤੋਂ ਰਾਮਪੁਰ ਪੁਰਖਾਲੀ ਆ ਕੇ ਇਸ ਸਥਾਨ ਤੇ ਜਾਣਾ ਹੋਵੇ ਤੇ ਤੁਹਾਨੂੰ ਅਸੀਂ ਰੂਟ ਦੱਸਦੇ ਹਾਂ। ਪਿੰਡ ਪੁਰਖਾਲੀ ਤੋਂ ਬਾਹਰ ਨਿਕਲੋ, ਬਾਹਰ ਨਿਕਲਦੀ ਸਾਰ ਖੇਤਾਂ ਦੇ ਵਿੱਚ ਖਲੋ ਕੇ ਦੂਰ ਤੱਕ ਨਿਗਾਹ ਮਾਰੋਗੇ, ਦੂਰ ਪਹਾੜਾਂ ਦੇ ਉੱਤੇ ਉੱਚੀ ਥਾਂ ਤੇ ਇਹ ਪਵਿੱਤਰ ਅਸਥਾਨ ਬਣਿਆ ਨਜ਼ਰ ਆਉਂਦਾ ਹੈ। ਇਸ ਪਵਿੱਤਰ ਅਸਥਾਨ ਨੂੰ ਜਾਣ ਲਈ ਪੁਰਖਾਲੀ ਤੋਂ ਬਾਹਰ-ਬਾਹਰ ਜਾ ਕੇ ਖੇਤਾਂ ਵਿੱਚੋਂ ਅੱਗੇ ਪਿੰਡ ਪਿੰਡ ਰੰਗਪੁਰ ਬੜੀ ਵੱਲ ਨੂੰ ਜਾ ਹੁੰਦਾ ਹੈ। ਤੇ ਜਦੋਂ ਅਸੀਂ ਰੰਗਪੁਰ ਬੜੀ ਵੱਲ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਬਹੁਤ ਘਣੇ ਜੰਗਲ, ਟੇਢੇ ਮੇਢੇ ਰਸਤੇ, ਛੋਟੀਆਂ ਟੁੱਟੀਆਂ ਵੱਡੀਆਂ ਸੜਕਾਂ ਅਤੇ ਨਦੀਆਂ ਦੇ ਛੋਟੇ-ਛੋਟੇ ਪੁਲ ਨੇ ਜਿਹੜੇ ਉਹ ਰਸਤੇ ਵਿੱਚ ਉਹਨਾਂ ਨੂੰ ਕ੍ਰਾਸ ਕਰਨਾ ਪੈਂਦਾ। ਇੱਕ ਡਰਾਵਣਾ ਰਸਤਾ ਹੈ। ਡਰਾਵਣੇ ਰਸਤੇ ਵਿੱਚੋਂ ਵਿਚਰਦਿਆਂ ਹੌਲੀ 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 ਅਸੀਂ ਲੰਘਦੇ ਜਾਣਾ ਹੈ। ਲੰਘਦੇ ਜਾ ਕੇ ਨਦੀ ਦੇ ਛੋਟੇ-ਛੋਟੇ ਪੁਲ ਵੀ ਪਾਰ ਕਰਨੇ ਪੈਂਦੇ ਨੇ। ਅੱਗੇ ਪਿੰਡ ਬੜੀ ਆਉਂਦਾ ਹੈ। ਬੜੀ ਪਿੰਡ ਦਾ ਛੋਟਾ ਜਿਹਾ ਗੁਰਦੁਆਰਾ ਹੈ ਰੋਡ ਦੇ ਉੱਤੇ, ਜਿਹੜਾ ਦੂਰੋਂ ਨਜ਼ਰ ਵੀ ਆਉਂਦਾ ਸਾਨੂੰ। ਉਸ ਬੜੀ ਪਿੰਡ ਦਾ ਜੋ ਗੁਰਦੁਆਰਾ ਹੈ, ਉਹਦੇ ਕੋਲੋਂ ਇੱਕ ਰੋਡ ਸੱਜੇ ਹੱਥ ਅਸੀਂ ਮੁੜਾਂਗੇ ਤੇ ਉਹ ਬੀਬੀ ਮੁਮਤਾਜ਼ ਬੇਗਮ ਦੇ ਉਸ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦਾ ਹੈ। ਇਸ ਤੋਂ ਅੱਗੇ ਜਾਵਾਂਗੇ, ਗੇਟ ਆਉਂਦਾ ਬਹੁਤ ਵੱਡਾ, ਜਿਹੜਾ ਕਿ ਇਸ ਗੁਰਦੁਆਰਾ ਸਾਹਿਬ ਦੀ ਯਾਦ ਵਿੱਚ ਗੇਟ ਬਣਿਆ ਹੈ। ਉਸ ਗੇਟ ਦੀ ਨਿਸ਼ਾਨੀ ਹੈ। ਤੇ ਅੱਗੇ ਜਾ ਕੇ ਪਹਾੜੀ ਦਾ ਰਸਤਾ ਸ਼ੁਰੂ ਹੁੰਦਾ, ਕੱਚੇ ਪਹਾੜ ਨੇ, ਪਹਾੜਾਂ ਤੋਂ ਸ਼ੁਰੂ ਹੋ ਕੇ ਉਹ ਰਸਤਾ ਵੱਡਿਆਂ ਉੱਪਰ ਨੂੰ ਜਾਂਦਾ ਹੈ। ਰਸਤੇ ਦੇ ਵਿੱਚ ਸੁੰਦਰ ਸੜਕ ਬਣਾਈ ਗਈ ਹੈ ਬਹੁਤ, ਕਿਉਂਕਿ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਹੋਰਾਂ ਕੋਲ, ਨਿਹੰਗ ਸਿੰਘ ਜਥੇਬੰਦੀਆਂ ਕੋਲ ਇਸ ਪਵਿੱਤਰ ਗੁਰੂ ਘਰ ਦਾ ਪ੍ਰਬੰਧ ਹੈ, ਜਿੱਥੇ ਕੋਈ ਕੋਈ ਸੰਗਤ ਦੂਰ ਦੁਰਾਡੇ ਤੋਂ ਜਾਂਦੀ ਹੈ, ਜਿੱਥੇ ਸੰਗਤਾਂ ਨੂੰ ਬਹੁਤਾ ਇਲਮ ਨਹੀਂ, ਜਾਣਕਾਰੀ ਨਹੀਂ।
ਉੱਚੀ ਪਹਾੜੀ ਦੇ ਉੱਤੇ ਪਵਿੱਤਰ ਸਥਾਨ ਬਣਿਆ ਹੋਇਆ ਹੈ ਤੇ ਇਸ ਪਵਿੱਤਰ ਸਥਾਨ ਨੂੰ ਦੇਖ ਦਰਸ਼ਨਾਂ ਲਈ ਸੰਗਤ ਕਿਤੇ ਕਤਾਈ ਕੋਈ ਕੋਈ ਨਜ਼ਰ ਆਉਂਦੀ ਹੈ ਤੇ ਸੰਗਤ ਨੂੰ ਦੀ ਭੀੜ ਇੱਥੇ ਕਦੇ ਵੀ ਨਜ਼ਰ ਨਹੀਂ ਆਉਂਦੀ। ਉੱਥੇ ਲੋਕਲ ਪਿੰਡਾਂ ਦੇ ਲੋਕ ਨੇ, ਪਿੰਡਾਂ ਦੀ ਸੰਗਤ ਹੈ। ਜੋ ਰੰਗਪੁਰ ਬੜੀ ਸਕੂਲ ਬਣਿਆ ਹੈ, ਸਕੂਲ ਦੇ ਕੋਲੋਂ ਗੁਜ਼ਰ ਕੇ ਜਾਣਾ, ਉਸ ਸਕੂਲ ਕੋਲੋਂ ਗੁਜ਼ਰਦਿਆਂ ਅੱਗੇ ਖੱਬੇ ਹੱਥ ਇੱਕ ਛੋਟਾ ਜਿਹਾ ਬੋਰਡ ਲੱਗਿਆ, ਖੱਬੇ ਹੱਥ ਮੁੜਾਂਗੇ ਇੱਕ ਗੇਟ ਨਜ਼ਰ ਆਵੇਗਾ ਤੇ ਗੇਟ ਤੋਂ ਅੱਗੇ ਚੌੜੀ ਸੜਕ ਹੈ ਜਿਹੜੀ ਉਹ ਹਿਮਾਚਲ ਪ੍ਰਦੇਸ਼ ਵੱਲ ਨੂੰ ਜਦੋਂ ਅਸੀਂ ਜਾਂਦੇ ਹਾਂ ਤੇ ਉੱਥੇ ਜਾ ਕੇ ਇਸ ਗੁਰਦੁਆਰਾ ਇੰਨੀ ਉੱਚੀ ਥਾਂ ਤੇ ਹੈ ਕਿ ਉੱਥੋਂ ਹਿਮਾਚਲ ਦੇ ਨਾਲਾਗੜ੍ਹ ਦੇ ਜਿਹੜੇ ਪਹਾੜ ਨੇ ਉਹ ਵੀ ਨੀਵੇਂ ਨਜ਼ਰ ਆਉਂਦੇ। ਦੂਰ ਤੱਕ ਨਿਗਾਹ ਮਾਰਿਆ ਸਾਨੂੰ ਨਾਲਾਗੜ੍ਹ ਬੱਦੀ ਦੇ ਜੋ ਇਲਾਕੇ ਨੇ ਹਿਮਾਚਲ ਦੇ ਉਹ ਨਜ਼ਰ ਆਉਂਦੇ ਨੇ। ਇਹ ਪੰਜਾਬ ਦਾ ਆਖਰੀ ਇਲਾਕਾ ਜੇ ਸਮਝੀਏ ਤਾਂ ਕਿਹਾ ਜਾ ਸਕਦਾ ਹੈ। ਤੇ ਜਿਸ ਥਾਂ ਤੇ ਬੀਬੀ ਮੁਮਤਾਜ਼ ਬੇਗਮ ਨੇ ਉਹਨਾਂ ਦੇ ਪੈਂਫਲੇਟ ਮੁਤਾਬਕ ਦੱਸਣ ਮੁਤਾਬਕ ਇੱਕ ਸੌ ਛੱਤੀ ਸਾਲ ਦੀ ਉਮਰ ਜਪ ਤਪ ਕਰਦੇ ਇਸ ਸਥਾਨ ਦੇ ਵਿੱਚ ਬੀਬੀ ਮੁਮਤਾਜ਼ ਬੇਗਮ ਨੇ ਗੁਜ਼ਾਰੀ। ਬਹੁਤ ਉੱਚੀ ਥਾਂ ਤੇ ਬਹੁਤ ਸਾਰੀਆਂ ਪੌੜੀਆਂ ਇਸ ਗੁਰਦੁਆਰਾ ਸਾਹਿਬ ਨੂੰ ਚੜ੍ਹਦੀਆਂ ਨੇ, ਉੱਚੀ ਥਾਂ ਤੇ ਜਾਣਾ ਪੈਂਦਾ ਹੈ। ਬਹੁਤ ਉੱਚੀ ਥਾਂ ਤੇ ਦਰਬਾਰ ਸਾਹਿਬ ਬਣਿਆ ਹੈ। ਦਰਬਾਰ ਸਾਹਿਬ ਦੇ ਪਿੱਛੇ ਜਦੋਂ ਜਾਂਦੇ ਅਸੀਂ, ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਸਰੂਪ ਸੁਸ਼ੋਭਿਤ ਕੀਤਾ ਹੈ। ਬਹੁਤ ਸਾਰੇ ਫੁੱਲ ਸਤਿਕਾਰ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੱਖਿਆ ਦਾ ਬਰਕਰਾਰ ਰੱਖਿਆ ਹੋਇਆ। ਇਸ ਪਵਿੱਤਰ ਥਾਂ ਦੇ ਦਰਸ਼ਨ ਕਰਨ ਤੋਂ ਬਾਅਦ ਇੱਥੇ ਸਾਨੂੰ ਬਾਬਾ ਦਰਸ਼ਨ ਸਿੰਘ ਜੀ ਇੱਕ ਮਿਲਦੇ ਨੇ, ਜਿਹੜੇ ਕਿ ਬਡਾਲੀ ਪਿੰਡ ਦੇ ਨਾਲ, ਜੋ ਲਾਂਡਰਾ ਖਰੜ ਦੇ ਨਾਲ ਹੈ ਬਡਾਲੀ, ਉੱਥੋਂ ਦੇ ਰਹਿਣ ਵਾਲੇ ਨੇ। ਉਹ ਸਾਨੂੰ ਦੱਸਦੇ ਨੇ ਕਿ ਪਿੱਛੇ ਇੱਕ ਜੋ ਬੀਬੀ ਦਾ ਬੀਬੀ ਜੀ ਬੀਬੀ ਮੁਮਤਾਜ਼ ਬੇਗਮ ਦਾ ਤਪ ਸਥਾਨ ਵੀ ਹੈ। ਉੱਥੇ ਜਦੋਂ ਅਸੀਂ ਦਰਸ਼ਨ ਕੀਤੇ, ਬੀਬੀ ਦੀ ਬਹੁਤ ਵੱਡੀ ਤਸਵੀਰ ਲੱਗੀ ਹੋਈ ਹੈ, ਕੁਝ ਸੰਤਾਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਨੇ ਤੇ ਉਹਨਾਂ ਤਸਵੀਰਾਂ ਦੇ ਵਿੱਚ ਬੀਬੀ ਮੁਮਤਾਜ਼ ਬੇਗਮ ਦੀ ਤਸਵੀਰ ਹੈ, ਭੈਰੋ ਮਾਜਰੇ ਵਾਲੇ ਸੰਤਾਂ ਦੀ ਤਸਵੀਰ ਆ, ਹੋਰ ਕੁਝ ਸੰਤਾਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਵੀ ਉਸ ਭੋਰੇ ਵਾਲੀ ਥਾਂ ਤੇ, ਤਪ ਵਾਲੀ ਥਾਂ ਤੇ, ਉੱਚੀ ਥਾਂ ਤੇ ਬਹੁਤ ਲੱਗੀਆਂ ਹੋਈਆਂ ਨੇ। ਤੇ ਆਲੇ ਦੁਆਲੇ ਬਹੁਤ ਹੀ ਸੁੰਦਰ ਵਾਤਾਵਰਨ, ਰਣਮੀਕ ਪਹਾੜੀਆਂ, ਠੰਡੀ ਹਵਾ, ਠੰਡੀ ਹਵਾ ਦੇ ਬੁੱਲੇ ਤੇ ਆਲੇ ਦੁਆਲੇ ਸੁੰਦਰ ਗੁੰਬਦ ਨੇ ਜਿਹੜੇ ਉਹ ਬਣੇ ਹੋਏ ਨੇ। ਪੰਜਾਬ ਦੀ ਮੈਂ ਸਮਝਦਾ ਸਾਂ ਬਹੁਤੀ ਸੰਗਤ ਨੂੰ ਇਸ ਪਵਿੱਤਰ ਸਥਾਨ ਬਾਰੇ ਨਹੀਂ ਪਤਾ। ਮੈਂ ਫੇਰ ਰੂਟ ਦੱਸਣ ਦਾ ਯਤਨ ਕਰਾਂ। ਰੋਪੜ ਤੋਂ ਜੇ ਰਾਮਪੁਰ ਪੁਰਖਾਲੀ ਮੀਆਂਪੁਰ ਤੋਂ ਜਾਣਾ ਹੋਵੇ, ਰੰਗੀਲਪੁਰ ਉਤਰ ਕੇ ਜਾਂ ਰੰਗੀਲਪੁਰ ਦੇ ਰਸਤੇ ਜਾਣਾ ਹੋਵੇ, ਅੱਗੇ ਰਾਮਪੁਰ ਪੁਰਖਾਲੀ ਵੱਡਾ ਪਿੰਡ ਹੈ, ਉਸ ਪਿੰਡ ਦੇ ਬਿਲਕੁਲ ਰੋਡ ਦੇ ਉੱਤੇ ਸਥਾਨ ਤੋਂ ਸੜਕ ਜਾਂਦੀ ਹੈ ਜਿੱਥੋਂ ਤਿੰਨ ਕਿਲੋਮੀਟਰ ਇਹ ਸਥਾਨ ਪੈਂਦਾ ਹੈ। ਬਹੁਤ ਉੱਚੀਆਂ ਪਹਾੜੀਆਂ ਦੇ ਵਿੱਚ ਜਾ ਕੇ ਇਹ ਰਣਮੀਕ ਸਥਾਨ ਬਣਿਆ ਹੋਇਆ ਹੈ। ਤੇ ਬੀਬੀ ਮੁਮਤਾਜ਼ ਬੇਗਮ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਗਤੀ ਕਰਦਿਆਂ ਸਾਰੀ ਉਮਰ ਕੱਢੀ, ਇੱਕ ਸੌ ਛੱਤੀ ਸਾਲ ਦਾ ਸਮਾਂ ਇੱਥੇ ਬਣਿਆ। ਇੱਥੇ ਇੱਕ ਖੂਹ ਹੈ ਜਿਹੜਾ ਬੀਬੀ ਮੁਮਤਾਜ਼ ਬੇਗਮ ਨੂੰ ਉਹਨਾਂ ਦੇ ਪਿਤਾ ਜੀ ਨੇ ਬਣਵਾ ਕੇ ਦਿੱਤਾ ਸੀ, ਜਿੱਥੇ ਸਾਰੀ ਉਮਰ ਉਹਨਾਂ ਨੇ ਭਗਤੀ ਕੀਤੀ ਇਸੇ ਖੂਹ ਦੇ ਉੱਤੇ, ਖੂਹ ਦੇ ਕੋਲ ਬੈਠ ਕੇ। ਤੇ ਸਿੰਘ ਸਾਹਿਬ ਗਿਆਨੀ ਜਥੇਦਾਰ ਬਾਬਾ ਬਲਵੰਤ ਸਿੰਘ ਜੀ, ਸਿੰਘ ਮੁੱਖ ਸੇਵਾਦਾਰ ਇੱਥੇ ਭਾਈ ਗੁਰਪ੍ਰੀਤ ਸਿੰਘ ਜੀ ਜਾਂ ਗਿਆਨੀ ਰਣ ਸਿੰਘ ਜੀ ਇੱਥੇ ਸੇਵਾ ਦੇਖਦੇ ਨੇ ਸਾਰੀ ਇਸ ਪਵਿੱਤਰ ਗੁਰੂ ਘਰ ਦੀ, ਤੇ ਬੀਬੀ ਮੁਮਤਾਜ਼ ਬੇਗਮ ਜਿਹੜੀ ਕਿ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਦੇ ਆ, ਜਿਨ੍ਹਾਂ ਦੀ ਯਾਦ ਵਿੱਚ ਉਹਨਾਂ ਨੇ ਸਾਰੀ ਜ਼ਿੰਦਗੀ ਕੱਢੀ, ਉਸ ਜਪ ਤਪ ਵਾਲੀ ਰੂਹ ਦੀ ਯਾਦ ਵਿੱਚ ਇਹ ਪਵਿੱਤਰ ਸਥਾਨ ਬਣਿਆ ਹੈ। ਇੱਥੋਂ ਤੁਸੀਂ ਆਲੇ ਦੁਆਲੇ ਨਿਗਾਹ ਮਾਰੋਗੇ, ਦੂਰ ਪੰਜਾਬ ਦੇ ਇਲਾਕੇ, ਹਿਮਾਚਲ ਦੇ ਇਲਾਕੇ, ਰਮਣੀਕ ਸਥਾਨ ਹੈ, ਸ਼ਰਧਾ ਭਾਵਨਾ ਵਾਲਾ, ਇਕਾਂਤ ਵਾਲਾ, ਜਿੱਥੇ ਬਹੁਤ ਮਨ ਲੱਗਦਾ ਹੈ ਇੱਕ ਤਰ੍ਹਾਂ ਨਾਲ। ਇਹ ਇਹ ਸਥਾਨ ਵਾਕਿਆ ਹੀ ਦੇਖਣ ਯੋਗ ਹੈ ਤੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਨਿਮਰਤਾ ਸਹਿਤ ਕਿ ਇਸ ਸਥਾਨ ਨੂੰ ਜ਼ਰੂਰ ਦੇਖ ਕੇ ਆਉਣ ਦੀ ਕਿਰਪਾਲਤਾ ਤੁਸੀਂ ਸਾਰਿਆਂ ਨੇ ਕਰਨੀ ਹੈ। ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।